ਕੀ ਹੋਇਆ ਇੱਥੇ?
ਅਸੀਂ ਭਾਈ ਸੈਰ ਕਰਦੇ ਪਏ ਸੀ, ਇੱਥੋਂ ਲੰਘਦੇ ਪਏ ਸੀ ਤੇ ਅਸੀਂ ਦੇਖਿਆ ਕਿ ਇੱਥੇ ਬੜਾ ਤਗੜਾ ਧਮਾਕਾ ਜਿਹਾ ਹੋਇਆ, ਉੱਪਰ ਅੱਗ ਦੇ ਗੋਲਾ ਗਿਆ ਉੱਪਰ। ਅਸੀਂ ਮੁੜ ਕੇ ਇੱਥੇ ਆ ਕੇ ਦੇਖਿਆ, ਥੱਲੇ ਤਾਂ ਕੋਈ ਟੋਇਆ ਟਾਇਆ ਨਹੀਂ, ਪਰ ਇਹ ਹੈ ਕਿ ਬਲਾਸਟ ਬਹੁਤ ਜ਼ਬਰਦਸਤ ਸੀ।
ਕਿਸ ਚੀਜ਼ ਦਾ ਬਲਾਸਟ ਹੋਇਆ?
ਪਤਾ ਕੋਈ ਨਹੀਂ ਜੀ, ਕੋਈ ਕਹਿੰਦਾ ਬੰਬ ਹੈ, ਕੋਈ ਕਹਿੰਦਾ ਕੁਛ ਹੈ, ਪਰ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਏਗਾ ਕਿ ਕੀ ਹੈਗਾ। ਆਮ ਜਨਤਾ ਨੂੰ ਬਹੁਤ ਡਰੇ ਦੇ ਸੀ ਲੋਕੀ ਸਭ, ਰੇਹੜੀਆਂ ਰੋੜੀਆਂ ਵਾਲੇ ਸਭ ਦੌੜ ਗਏ ਇੱਥੋਂ ਸਾਰੇ।
ਕਿੱਦਾਂ ਦਾ ਮਾਹੌਲ ਸੀਗਾ ਉਸ ਟਾਈਮ? ਕਿੱਦਾਂ ਦਾ ਮਾਹੌਲ ਸੀਗਾ ਇੱਥੇ? ਅੱਛਾ, ਕਿੰਨੇ ਕਿਲੋਮੀਟਰ ਤੱਕ ਆਵਾਜ਼ ਗਈ ਹੈ ਜੀ?
ਅਸੀਂ ਵੀ ਦੌੜਦੇ ਆਏ ਉੱਧਰੋਂ। ਇਹ ਕੋਈ ਕਿਲੋਮੀਟਰ ਤੱਕ ਗਈ, ਵੀ ਆਇਆ ਉੱਧਰੋਂ ਉੱਠ ਕੇ।
ਹੁਣ ਕੀ ਮੌਕੇ ਤੇ ਕੀ ਹਾਲਾਤ ਨੇ?
ਦੇਖੋ ਜੀ, ਮੌਕੇ ਤੇ ਹੁਣ ਪੁਲਿਸ ਹੀ ਕਰੇਗੀ ਜੋ ਕਾਰਵਾਈ ਕਰੇਗੀ, ਆਈ ਦੀ ਹੈ ਮੌਕੇ ਤੇ, ਦੇਖੋ ਕੀ ਕਰਦੇ ਆ।
ਠੀਕ ਹੈ।
ਜਿਸ ਤਰ੍ਹਾਂ ਆਪਾਂ ਨਿਊ ਅਬਰੋਲ ਨਗਰ ਬ੍ਰਿਜ ਦੇ ਲਾਗੇ ਖੜੇ ਆ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ, ਜਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ। ਤੇ ਮੈਂ ਮੌਕੇ ਤੇ ਆ ਕੇ ਦੇਖਿਆ, ਥੱਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲਿਮਿਨਰੀ ਮੈਂ ਦੇਖੀ ਆ। ਤੇ ਕੋਈ ਅ, ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰ ਡੀ ਐਕਸ ਜਾਂ ਇਸ ਤਰ੍ਹਾਂ ਦਾ ਬਲਾਸਟ ਕੋਈ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸੇ ਨੇ ਕੋਈ ਆਈਡੀ ਲਗਾਈ ਹੋਵੇ ਜਾਂ ਇਸ ਤਰ੍ਹਾਂ, ਪ੍ਰੀਲਿਮਿਨਰੀ ਜੋ ਮੈਂ ਦੇਖਿਆ ਮੌਕਾ ਉੱਥੇ ਮੈਨੂੰ ਇਸ ਤਰ੍ਹਾਂ ਲੱਗਿਆ ਨਹੀਂ। ਇਹਦਾ ਰੀਜ਼ਨ ਇਹ ਲੱਗ ਰਿਹਾ, ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ। ਕਈ ਵਾਰੀ ਕੀ ਹੁੰਦਾ, ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜਿਹ 'ਚ ਅਲਕੋਹਲ ਹੁੰਦਾ, ਉਹਨੂੰ ਅਗਰ ਆਪਾਂ ਛੱਡ ਦਈਏ ਅਬੈਂਡਨਡ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਹੈ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤੇ ਜਿਹੜੀ ਬੋਤਲ ਵਗੈਰਾ ਉਹ ਪਾੜ ਜਾਂਦੀ ਹੈ। ਤੇ ਅਲਕੋਹਲ ਕੀ ਹੁੰਦਾ, ਜਦੋਂ ਪਾੜਦਾ ਤੇ ਉਹ ਜਿੰਨਾ ਉਹਦੇ 'ਚ ਲਿਕੁਇਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ। ਬਟ ਫਿਰ ਵੀ ਆਪਾਂ ਨੂੰ ਇਹਤਿਆਤ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ, ਉਹਨੂੰ ਬੁਲਾ ਕੇ ਇਹਨੂੰ ਚੈੱਕ ਕਰਵਾ ਲੈਂਦੇ ਆ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਾਂਗੇ। ਬਾਕੀ ਇਹ 'ਚ ਪੈਨਿਕ ਕਰਨ ਦੀ ਕੋਈ ਲੋੜ ਨਹੀਂ। ਮੁੱਢਲੀ ਜਿਹੜੀ ਮੈਂ ਅਹ, ਜਿਹੜੀ ਸਪੌਟ ਵੈਰੀਫਾਈ ਕੀਤਾ, ਇਹਦੇ 'ਚ ਕੋਈ ਵੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਕਿ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਮੈਟਰ ਹੈ। ਇਹ ਜਸਟ ਨਾਰਮਲ ਬਲਾਸਟ।
ਇਹ ਰਾਹਗੀਰੋਂ ਦਾ ਨੁਕਸਾਨ ਨਹੀਂ ਹੋਇਆ? ਸਰ, ਜੇ ਚਸ਼ਮਦੀਦਾਂ ਦੀ ਮੰਨੀਏ ਤੇ ਚਸ਼ਮਦੀਦਾਂ ਨੂੰ ਕਿਹਾ ਜਾ ਰਿਹਾ ਕਿ ਕਾਫੀ ਜਿਹੜੀ ਸਾਊਂਡ ਹੈ, ਕਾਫੀ ਦੂਰ ਤੱਕ ਜਿਹੜੀ ਸੁਣਾਈ ਦਿੱਤੀ ਗਈ ਹੈ। ਸਰ, ਇਹ ਇਹਦਾ ਕੀ ਰੀਜ਼ਨ ਹੈ?
ਨਹੀਂ, ਸਾਊਂਡ ਫਿਰ ਮੈਂ ਤੁਹਾਨੂੰ ਉਹੀ ਕਿਹਾ, ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ, ਜਿਸ ਤਰ੍ਹਾਂ ਉੱਥੇ ਇੱਕ ਬੋਟਲ ਸੀ ਕੱਚ ਦੀ, ਲੈਟ ਸਪੋਜ਼ ਉਹਦੇ ਅੰਦਰ ਕੋਈ ਅਲਕੋਹਲ ਸੀ, ਜਿੱਦਾਂ ਸ਼ਰਾਬ ਦੀ ਬੋਤਲ ਹੈ ਜਾਂ ਬੀਅਰ ਦੀ ਬੋਤਲ ਹੈ, ਜਦੋਂ ਟੈਂਪਰੇਚਰ ਵੱਧਦਾ ਉਹ ਜਦੋਂ ਬਲਾਸਟ ਹੋਊਗੀ ਤੇ ਨੈਚੁਰਲੀ ਉਹਦੀ ਆਵਾਜ਼ ਵੀ ਆਉਂਦੀ ਹੈ ਤੇ ਜਿਹੜਾ ਉਹਦੇ ਲਿਕੁਇਡ ਉੱਪਰ ਨੂੰ ਫਿਰ ਜਾਂਦਾ ਤੇ ਉਹ ਇੱਕ ਰੀਜ਼ਨ ਬਣਦਾ। ਦੂਸਰਾ ਇਹ ਹੈ ਕਿ ਵੀ ਜਦੋਂ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ, ਉਹ 'ਚ ਫਿਰ ਆਪਾਂ ਨੂੰ ਅ, ਅ, ਉਹਦੇ ਰੈਮੀਨੈਂਟਸ ਮਿਲਦੇ ਆ, ਸ਼ਰਾ ਹੁੰਦਾ ਉਹ 'ਚ ਜ਼ਰੂਰ, ਉਹ ਲਾਗੇ ਸਾਗੇ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ।
ਆਵਾਜਾਈ
ਉਹਦੇ ਇਲਾਵਾ ਵਾਇਰਸ ਮਿਲਦੀਆਂ, ਲੂਜ਼ ਵਾਇਰ ਜਾਂ ਕੋਈ ਉਹਦੇ ਪੈਲੇਟਸ ਮਿਲਦੇ ਆ, ਨਿਸ਼ਾਨ ਮਿਲਦੇ ਆ ਤੇ ਇਸ ਤਰ੍ਹਾਂ ਦਾ ਕੋਈ ਪ੍ਰੀਲਿਮਿਨਰੀ ਕੋਈ ਗੱਲ ਨਹੀਂ ਆਈ, ਨਾ ਵਾਇਰਸ ਨਾ ਪੈਲੇਟਸ ਹੈ, ਕੋਈ ਹੋਰ ਨਿਸ਼ਾਨ ਵੀ ਨਹੀਂ ਹੈ, ਨਾ ਕੋਈ ਇਸ ਤਰ੍ਹਾਂ ਦਾ ਆਬਜੈਕਟ।
ਆਵਾਜਾਈ ਸਰ ਆਵਾਜਾਈ ਸਰ ਬਹੁਤ ਜ਼ਿਆਦਾ, ਕੋਈ ਰਾਹਗੀਰ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਕੁਛ ਨਹੀਂ ਸੀ, ਜਸਟ ਸਾਊਂਡ ਆਈ ਹੈ। ਬਾਕੀ ਇਹ ਇਹਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਇਹ ਹੈ ਕਿ ਇੱਥੇ ਕੂੜਾ ਸੀ, ਇੱਥੇ ਅੱਗ ਲੱਗ ਉੱਪਰ ਅੱਗ ਲਗਾਈ ਗਈ, ਉਹ ਅੱਗ ਥੱਲੇ ਨੂੰ ਗਈ, ਜਦੋਂ ਅੱਗ ਥੱਲੇ ਗਈ ਤਾਂ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਧਮਾਕਾ ਹੋਇਆ। ਹੁਣ ਧਮਾਕੇ ਦਾ ਰੀਜ਼ਨ ਜਿਹੜਾ ਆਪਾਂ ਉਹ ਦੇਖ ਲਾਂਗੇ। ਵੈਸੇ ਪ੍ਰੀਲਿਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ ਤੇ ਵੀ ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ।
ਸਥਾਨਕ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡਾ ਜੀ?
ਕੁਛ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁੱਢਲੀ ਅ, ਜਿਹੜੀ ਮੈਂ ਅ, ਇਹਦੀ ਅ, ਜਾਇਜ਼ਾ ਲਿਆ, ਇੱਦਾਂ ਦੀ ਕੋਈ ਗੱਲ ਨਹੀਂ ਆਈ। ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਕੋਈ ਇਸ ਤਰ੍ਹਾਂ ਦੀ ਬਲਾਸਟ ਬਲੂਸਟ, ਆਈਡੀ ਬਲਾਸਟ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।